ਸੜਾ ਜਤੇ ਆਏ ਆ ਕਿ ਇਸ ਮੰਦ ਵਿਚ ਆਜ ਪੁਲਿਸ ਸਟੇਸ਼ਨ ਮੜਾ ਟਾਊਨ ਸ਼ਾਹਪੁਰ ਵਿੱਚ ਕਾਸ ਆਪਰੇਸ਼ਨ ਚੱਲ ਰਿਹਾ ਸਾਡਾ ਜਿਹਦੇ ਵਿੱਚ ਸ਼ਰਾਬ ਸ਼ਰਾਬ ਡਰਗ ਦੇ ਜਿਹੜੇ ਹੌਟਸਪੌਟ ਆ ਉਹ ਚੈੱਕ ਕਰ ਰਹੇ ਆ ਅਸੀਂ ਚਲੋ ਇੱਕ ਸਰਚ ਆਪਰੇਸ਼ਨ ਦੌਰਾਨ ਇੱਕ ਪਿਸਤੌਲ ਨੁਮਾ ਵੀ ਮਿਲਿਆ ਸਰ ਉਹ ਕੀ ਮਾਮਲਾ ਹੋ ਗਿਆ ਉਹ ਚੈੱਕ ਕਰੇ ਪਿਸਤੌਲ ਤਾਂ ਨਹੀਂ ਆ ਉਹ ਖਡਾਉਣਾ ਹੀ ਆ ਬਹੁਤੋ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ ਮੁੰਡੇ ਨੂੰ ਸੱਚ ਜਾਂ ਬਰਾਮਦੀ ਕੋਈ ਹੋਈ ਹੈ ਸ਼ਰਾਬ ਦੀ ਜ। ਅਜੇ ਤੱਕ ਤਾਂ ਕੋਈ ਨਹੀਂ ਹੋਈ ਜੇ ਜਾਰੀ ਹੈ ਸਾਡਾ ਆਪਰੇਸ਼ਨ ਜਾਰੀ ਹੈ। ਜੀ ਜੋ ਵੀ ਆ ਤੁਹਾਨੂੰ ਬਾਅਦ ਵਿੱਚ ਇਨਫੋਰਮ ਕੀਤਾ ਜਾਏਗਾ। ਜੀ ਸਰ ਜੀ ਕਿਸ ਸੰਬੰਧ ਵਿੱਚ ਆਏ ਹੋ ਇੱਥੇ? ਤੁਹਾਨੂੰ ਪਤਾ ਹੀ ਹੈ ਮਜੀਠਾ ਵਿੱਚ ਜਿਹੜਾ ਹੋ ਸਟੈਜਿਟੀ ਹੋਈ ਹੈ। ਉਹਦੇ ਕਰਕੇ ਹੁਣ ਅਸੀਂ ਸਾਰੇ ਪਾਸੇ ਕੋਆਰਡੀਨੇਟ ਸਰਚ ਆਪਰੇਸ਼ਨਸ ਕਰ ਰਹੇ ਹਾਂ ਇਨ ਕੋਆਰਡੀਨੇਸ਼ਨ ਵਿਦ ਪੁਲਿਸ ਡਿਪਾਰਟਮੈਂਟ। ਤੇ ਸਾਡੀ ਕੋਸ਼ਿਸ਼ ਹੈ ਕਿ ਹੁਸ਼ਾਰਪੁਰ ਸਿਟੀ ਤੋਂ ਸ਼ੁਰੂ ਕੀਤਾ ਹੈ ਤੇ ਬਾਕੀ ਜਗ੍ਹਾ ਵੀ ਅਸੀਂ ਕਰਾਂਗੇ ਤਾਂ ਕਿ ਮੁੜ ਕੇ ਉਦਾਂ ਦੀ ਕੋਈ ਕਾਜਿਤੀ ਨਾ ਹੋਵੇ ਹੁਸ਼ਾਰਪੁਰ ਵਿੱਚ ਕਿੰਨੇ ਕੁ ਥਾਵਾਂ ਤੇ ਤੁਸੀਂ ਸਰਚ ਆਪਰੇਸ਼ਨ ਚਲਾਇਆ ਅਸੀਂ ਦੋ ਤਿੰਨ ਜਗ੍ਹਾ ਚੈੱਕ ਕੀਤੀਆਂ ਭਗਤ ਨਗਰ ਬਲਬੀਰ ਕਲੋਨੀ ਸਰ ਇਹਨਾਂ ਦੋ ਤਿੰਨ ਜਗ੍ਹਾ ਦੇ ਵਿੱਚੋਂ ਕਿਤੇ ਕੁਝ ਬਰਾਮਦ ਹੋਇਆ ਹੈ ਅੱਜ ਨਹੀਂ ਹੋਇਆ ਪਰ ਪਹਿਲਾਂ ਕਈ ਵਾਰ ਹੋ ਚੁੱਕਾ ਹੈ ਉਸ ਬੇਸਿਸ ਤੇ ਅਸੀਂ ਇੱਥੇ ਸਰਚ ਕੀਤੀ ਹੈ ਕਿਤੇ ਇਹ ਇਹ ਏਰੀਆ ਹੈਗੇ ਐ ਨਾਟੋਰੀਅਸ ਹੈ ਇਸ ਕੰਮ ਦੇ ਸਾਡੇ ਜਥੇ ਆਏ ਆ ਕਿ ਇਸ ਹਿੰਦ ਵਿੱਚ ਅੱਜ ਪੁਲਿਸ ਸਟੇਸ਼ਨ ਮਾਡਰ ਟਾਉਨ ਸ਼ਾਹਪੁਰ ਵਿੱਚ ਕਾਸ ਆਪਰੇਸ਼ਨ ਚੱਲ ਰਿਹਾ ਸਾਡਾ ਜਿਸ ਵਿੱਚ ਸ਼ਰਾਬ ਸ਼ਰਾਬ ਡਰੱਗ ਦੇ ਜਿਹੜੇ ਹੌਟਸਪੌਟ ਆ ਉਹ ਚੈੱਕ ਕਰ ਰਹੇ ਹਾਂ ਅਸੀਂ ਚਲੋ ਇੱਕ ਸਰਚ ਆਪਰੇਸ਼ਨ ਦੌਰਾਨ ਇੱਕ ਪਿਸਤੌਲ ਨੁਮਾ ਵੀ ਮਿਲਿਆ ਸਰ ਉਹ ਕੀ ਮਾਮਲਾ ਹੋ ਗਿਆ ਉਹ ਚੈੱਕ ਕਰ ਪਿਸਤੌਲ ਤਾਂ ਨਹੀਂ ਆ ਉਹ ਖਡੋਣਾ ਹੀ ਆ ਮਟੋ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ ਮੁੰਡੇ ਨੂੰ ਸੱਚ ਜਨ ਬਰਾਮ ਦੀ ਕੋਈ ਹੋਈ ਹੈ ਨਸ਼ਾ ਦੀ ਜਾਂ ਅਜੇ ਤੱਕ ਤਾਂ ਕੋਈ ਨਹੀਂ ਹੋਈ ਜੇ ਜਾਰੀ ਹੈ ਸਾਡਾ ਆਪਰੇਸ਼ਨ ਜਾਰੀ ਹੈ ਜੋ ਵੀ ਆ ਤੁਹਾਨੂੰ ਬਾਅਦ ਵਿੱਚ ਇਨਫੋਰਮ ਕੀਤਾ ਜਾਏਗਾ ਜੀ ਸਰ ਅੱਜ ਕਿਸ ਸੰਬੰਧ ਵਿੱਚ ਆਏ ਹੋ ਇੱਥੇ ਤੁਹਾਨੂੰ ਪਤਾ ਹੀ ਹੈ ਮਜੀਠਾ ਵਿੱਚ ਜਿਹੜਾ ਹੋ ਸਟੈਜਿਟੀ ਹੋਈ ਹੈ ਉਹਦੇ ਕਰਕੇ ਹੁਣ ਅਸੀਂ ਸਾਰੇ ਪਾਸੇ ਕੋਆਰਡੀਨੇਟ ਸਰਚ ਆਪਰੇਸ਼ਨ ਚ ਕਰ ਰਹੇ ਹਾਂ ਇਨ ਕੋਆਰਡੀਨੇਸ਼ਨ ਵਿਦ ਪੁਲਿਸ ਡਿਪਾਰਟਮੈਂਟ ਤੇ ਸਾਡੀ ਕੋਸ਼ਿਸ਼ ਹੈ ਕਿ ਹੁਸ਼ਿਆਰਪੁਰ ਸਿਟੀ ਤੋਂ ਸ਼ੁਰੂ ਕੀਤਾ ਤਾਂ ਬਾਕੀ ਜਗ੍ਹਾ ਵੀ ਅਸੀਂ ਕਰਾਂਗੇ ਤਾਂ ਕਿ ਮੁੜ ਕੇ ਉੱਦਾਂ ਦੀ ਕੋਈ ਟ੍ਰੈਜੇਡੀ ਨਾ ਹੋਵੇ ਹਸ਼ਿਆਰਪੁਰ ਵਿੱਚ ਕਿੰਨੇ ਕੁ ਥਾਵਾਂ ਤੇ ਤੁਸੀਂ ਸਰਚ آپریشن ਚਲਾਇਆ ਅੱਜ ਤਾਂ ਅਸੀਂ 2-3 ਜਗ੍ਹਾ ਚੈੱਕ ਕੀਤੀਆਂ ਭਗਤ ਨਗਰ ਬਲਬੀਰ ਕਲੋਨੀ ਸਰ ਇਹਨਾਂ 2-3 ਜਗ੍ਹਾ ਦੇ ਵਿੱਚੋਂ ਕਿਤੇ ਕੁਝ ਬਰਾਮਦ ਹੋਇਆ ਜਾਂ ਕੋਈ ਅੱਜ ਨਹੀਂ ਹੋਇਆ ਪਰ ਪਹਿਲਾਂ ਕਈ ਵਾਰ ਹੋ ਚੁੱਕਾ ਹੈ ਉਸ ਬੇਸਿਸ ਤੇ ਅਸੀਂ ਇਹ ਸਰਚ ਕੀਤੀ ਹੈ ਤੇ ਇਹ ਇਹ ਏਰੀਆ ਹੈਗੇ ਐ ਨਾਟੋਰੀਅਸ ਹੈ ਇਸ ਕੰਮ ਦੇ ਤਾਂ ਅਸੀਂ ਤੇ ਰਾਜ ਦੇਤੇ ਆਏ ਆ ਕਿ ਇਸ ਮੰਦ ਵਿੱਚ ਅੱਜ ਪੁਲਿਸ ਸਟੇਸ਼ਨ ਮਾਡਰ ਟਾਉਨ ਸ਼ਾਹਪੁਰ ਵਿੱਚ ਕਾਸ ਆਪਰੇਸ਼ਨ ਚੱਲ ਰਿਹਾ ਸਾਡਾ ਜਿਸ ਦੇ ਵਿੱਚ ਸ਼ਰਾਬ ਸ਼ਰਾਬ ਡਰੱਗ ਦੇ ਜਿਹੜੇ ਹੌਟਸਪੌਟ ਆ ਉਹ ਚੈੱਕ ਕਰ ਰਹੇ ਆ ਅਸੀਂ ਚਲੋ ਇੱਕ ਸਰਚ ਆਪਰੇਸ਼ਨ ਦੌਰਾਨ ਇੱਕ ਪਿਸਤੌਲ ਨੁਮਾ ਵੀ ਮਿਲਿਆ ਸਰ ਉਹ ਕੀ ਮਾਮਲਾ ਹੋ ਗਿਆ ਉਹ ਚੈੱਕ ਕਰਾਂ ਪਿਸਤੌਲ ਤਾਂ ਨਹੀਂ ਆ ਉਹ ਖਡੋਣਾ ਹੀ ਆ ਪਰ ਤੋਂ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ ਮੁੰਡੇ ਨੂੰ ਸੱਚ ਜਨ ਬਰਾਮ ਦੀ ਕੋਈ ਹੋਈ ਹੈ ਸ਼ਰਾਬ ਦੀ ਜਿਆ ਅਜੇ ਤੱਕ ਤਾਂ ਕੋਈ ਨਹੀਂ ਹੋਈ ਜੇ ਜਾਰੀ ਹੈ ਸਾਡਾ ਆਪਰੇਸ਼ਨ ਜਾਰੀ ਆ ਜੀ ਜੋ ਵੀ ਆ ਤੁਹਾਨੂੰ ਬਾਅਦ ਚ ਇਨਫੋਰਮ ਕੀਤਾ ਜਾਏਗਾ ਜੀ ਸਰ ਅੱਜ ਕਿਸ ਸਬੰਧ ਵਿੱਚ ਆਏ ਹੋ ਇੱਥੇ ਤੁਹਾਨੂੰ ਪਤਾ ਹੀ ਹੈ ਮਜੀਠਾ ਵਿੱਚ ਜਿਹੜਾ ਹੂ ਸਟਾਜਿਟੀ ਹੋਈ ਹੈ ਉਹਦੇ ਕਰਕੇ ਹੁਣ ਅਸੀਂ ਸਾਰੇ ਪਾਸੇ ਕੋਆਰਡੀਨੇਟ ਸਰਚ ਆਪਰੇਸ਼ਨ ਚ ਕਰ ਰਹੇ ਹਾਂ ਇਨ ਕੋਆਰਡੀਨੇਸ਼ਨ ਵਿਦ ਪੁਲਿਸ ਡਿਪਾਰਟਮੈਂਟ ਤੇ ਸਾਡੀ ਕੋਸ਼ਿਸ਼ ਹੈ ਕਿ ਹੁਸ਼ਾਰਪੁਰ ਸਿਟੀ ਤੋਂ ਸ਼ੁਰੂ ਕੀਤਾ ਹੈ ਤਾਂ ਬਾਕੀ ਜਗ੍ਹਾ ਵੀ ਅਸੀਂ ਕਰਾਂਗੇ ਤਾਕੀ ਮੁੜ ਕੇ ਉਦਾਂ ਦੀ ਕੋਈ ਟ੍ਰੇਜੇਡੀ ਨਾ ਹੋਵੇ। ਸ਼ਹਿਰਪੁਰ ਵਿੱਚ ਕਿੰਨੇ ਕੁ ਥਾਵਾਂ ਤੇ ਤੁਸੀਂ ਸਰਚ ਆਪਰੇਸ਼ਨ ਚਲਾਇਆ? ਅਸੀਂ ਦੋ ਤਿੰਨ ਜਗ੍ਹਾ ਚੈੱਕ ਕੀਤੀਆਂ ਭਗਤ ਨਗਰ, ਬਲਬੀਰ ਕਲੋਨੀ। ਸਰ ਇਹਨਾਂ ਦੋ ਤਿੰਨ ਜਗ੍ਹਾ ਦੇ ਵਿੱਚੋਂ ਕਿਤੇ ਕੁਝ ਬਰਾਮਦ ਹੋਇਆ ਜਾਂ ਨਹੀਂ? ਅੱਜ ਨਹੀਂ ਹੋਇਆ ਪਰ ਪਹਿਲਾਂ ਕਈ ਵਾਰ ਹੋ ਚੁੱਕਾ ਹੈ। ਉਸ ਬੇਸਿਸ ਤੇ ਅਸੀਂ ਸਰਚ ਕੀਤੀ ਹੈ। ਤੇ ਇਹ ਇਹ ਏਰੀਆ ਹੈਗੇ ਐ ਨੈਟੋਰੀਅਸ ਹੈ ਇਸ ਕੰਮ ਦੇ। ਤਾਂ ਅਸੀਂ ਤੇ ਆਏ। ਸ਼ਹਿਰ ਆਦੇ ਤੇ ਆਏ ਆ ਕਿ ਇਸ ਮੁੱਦੇ ਵਿੱਚ। ਅੱਜ ਪੁਲਿਸ ਸਟੇਸ਼ਨ ਮਾਡਰ ਟਾਊਨ ਸ਼ਹਿਰਪੁਰ ਵਿੱਚ ਕਾਸੋ ਆਪਰੇਸ਼ਨ ਚੱਲ ਰਿਹਾ ਸਾਡਾ ਜਿਸ ਦੇ ਵਿੱਚ ਸ਼ਰਾਬ ਸ਼ਰਾਬ ਡਰੱਗ ਦੇ ਜਿਹੜੇ ਹੌਟਸਪੌਟ ਆ ਉਹ ਚੈੱਕ ਕਰ ਰਹੇ ਆ ਅਸੀਂ ਚਲੋ ਇੱਕ ਸਰਚ ਆਪਰੇਸ਼ਨ ਦੌਰਾਨ ਇੱਕ ਪਿਸਤੌਲ ਨੁਮਾ ਵੀ ਮਿਲਿਆ ਸਰ ਉਹ ਕੀ ਮਾਮਲਾ ਹੋ ਗਿਆ ਉਹ ਚੈੱਕ ਕਰਾਂ ਪਿਸਤੌਲ ਤਾਂ ਨਹੀਂ ਆ ਉਹ ਖਡੋਣਾ ਹੀ ਆ ਬਸ ਉਹ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ ਮੁੰਡੇ ਨੂੰ ਸੱਚ ਜਾਂ ਬਰਾਮਦੀ ਕੋਈ ਹੋਈ ਹੈ ਸ਼ਰਾਬ ਦੀ ਜੀ ਅਜੇ ਤੱਕ ਤਾਂ ਕੋਈ ਨਹੀਂ ਹੋਈ ਜੇ ਜਾਰੀ ਹੈ ਸਾਡਾ ਆਪਰੇਸ਼ਨ ਜਾਰੀ ਆ ਠੀਕ ਜੋ ਵੀ ਆ ਤੁਹਾਨੂੰ ਬਾਅਦ ਵਿੱਚ ਇਨਫੋਰਮ ਕੀਤਾ ਜਾਏਗਾ ਜੀ ਸਰ ਅੱਜ ਕਿਸ ਸਬੰਧ ਵਿੱਚ ਆਏ ਹੋ ਇਥੇ ਤੁਹਾਨੂੰ ਪਤਾ ਹੀ ਹੈ ਮਜੀਠਾ ਵਿੱਚ ਜਿਹੜਾ ਹੋ ਸਟਾਜਿਟੀ ਹੋਈ ਹੈ ਉਹਦੇ ਕਰਕੇ ਹੁਣ ਅਸੀਂ ਸਾਰੇ ਪਾਸੇ ਕੋਆਰਡਿਨੇਟ ਸਰਚ ਆਪਰੇਸ਼ਨ ਚ ਕਰ ਰਹੇ ਹਾਂ ਇਨ ਕੋਆਰਡੀਨੇਸ਼ਨ ਵਿਦ ਪੁਲਿਸ ਡਿਪਾਰਟਮੈਂਟ ਤੇ ਸਾਡੀ ਕੋਸ਼ਿਸ਼ ਹੈ ਕਿ ਹੁਸ਼ਾਰਪੁਰ ਸਿਟੀ ਤੋਂ ਸ਼ੁਰੂ ਕੀਤਾ ਹੈ ਤਾਂ ਬਾਕੀ ਜਗ੍ਹਾ ਵੀ ਅਸੀਂ ਕਰਾਂਗੇ ਤਾਂ ਕਿ ਮੁੜ ਕੇ ਉੱਦਾਂ ਦੀ ਕੋਈ tragedies ਨਾ ਹੋਵੇ ਹੁਸ਼ਾਰਪੁਰ ਵਿੱਚ ਕਿੰਨੇ ਕੁ ਥਾਵਾਂ ਤੇ ਤੁਸੀਂ ਸਰਚ ਆਪਰੇਸ਼ਨ ਚ ਲਾਇਆ ਅੱਜ ਤਾਂ ਅਸੀਂ 2-3 ਜਗ੍ਹਾ ਚੈੱਕ ਕੀਤੀਆਂ ਭਗਤ ਨਗਰ ਬਲਬੀਰ ਕਲੋਨੀ ਸਰੇ ਨਾਲ ਦੋ ਤਿੰਨ ਜਗ੍ਹਾ ਦੇ ਵਿੱਚੋਂ ਕਿਤੇ ਕੁਝ ਬਰਾਮਦ ਹੋਇਆ ਹੈ ਵਹੀਂ ਲਿਖ ਅੱਜ ਨਹੀਂ ਹੋਇਆ ਪਰ ਪਹਿਲਾਂ ਕਈ ਵਾਰ ਹੋ ਚੁੱਕਾ ਹੈ ਉਸ ਬੇਸਿਸ ਤਸੀਰ ਤੇ ਸਰਚ ਕੀਤੀ ਹੈ ਤੇ ਇਹ ਇਹ ਏਰੀਆ ਹੈਗੇ ਹੈ ਨਾਟੋਰੀਅਸ ਹੈ ਇਸ ਕੰਮ ਦੇ ਤਾਂ ਅਸੀਤ ਹੈ